ਲਵ you ਤੇਰੇ ਨਾਲ ਬੇਬੇ ਮੇਰੀਏ, ਮੈਂ ਸੁੱਖ ਮਾਣਾ ਤੇਰੀ ਧੀ ਬਣ ਕੇ।
ਏਅਰਪੋਰਟ ਤੇ ਕੁੜੀ ਆਪਣੀ ਮਾਂ ਨੂੰ ਦੇਖ ਕੇ ਨੱਚ ਨੱਚ ਹੋ ਗਈ ਕਮਲੀ। ਇਹ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋ ਰਹੀ ਹੈ। ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕੁੜੀ ਆਪਣੀ ਮਾਂ ਨੂੰ ਤਿੰਨਾਂ ਸਾਲਾਂ ਬਾਅਦ ਕੈਨੇਡਾ ਬੁਲਾਉਂਦੀ ਹੈ, ਤਾਂ ਦੇਖੋ ਕਿਵੇਂ ਏਅਰਪੋਰਟ ਤੇ ਕੁੜੀ ਜਦੋਂ ਆਪਣੀ ਮਾਂ ਨੂੰ ਦੇਖਦੀ ਹੈ ਤੇ ਕੁੜੀ ਦੇ ਹੱਥਾਂ ਵਿੱਚ ਜਾਨ ਆ ਜਾਂਦੀ ਹੈ, ਜਦ ਤੁਸੀਂ ਅੱਗੇ ਵੀਡੀਓ ਕਲਿੱਪ ਦੇਖ ਸਕਦੇ ਹੋ। ਵੀਡੀਓ ਪ੍ਰਤੀ ਤੁਹਾਡੀ ਕੀ ਪ੍ਰਤੀਕਿਰਿਆ, ਕਮੈਂਟ ਕਰਕੇ ਜ਼ਰੂਰ ਦੱਸਣਾ। ਵੀਡੀਓ ਨੂੰ ਲਾਈਕ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਧੰਨਵਾਦ।
ਸਾਡੇ ਦਿਲ ਤੋਂ ਪੁੱਛ ਸੱਜਣਾ, ਅਸੀਂ ਕਿਉਂ ਪਰਦੇਸੀ ਹੋਏ? ਘਰ ਛੱਡਣੇ ਸੌਖੇ ਨਹੀਂ, ਜਿਨ੍ਹਾਂ ਨੂੰ ਛੱਡਣ ਵੇਲੇ ਰੋਏ।